ਜੀ ਪਾਸਟਰ, ਜੋ ਅੱਜ ਜਨਮ ਦਿਨ ਦੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ? ਕਿੰਨਵੀਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਭ ਨੂੰ ਸਲਾਮ। ਜਿੰਨੇ ਵੀ ਵਿਊਅਰਸ ਇਸ ਚੈਨਲ ਦੇ ਮਾਧਿਅਮ ਦੇ ਨਾਲ ਵੇਖ ਰਹੇ ਨੇ, ਸਭ ਨੂੰ ਵੱਡੇ ਦਿਨ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਆਉਣ ਵਾਲਾ ਨਵਾਂ ਸਾਲ ਉਹਨਾਂ ਸਾਰਿਆਂ ਵਾਸਤੇ ਬਹੁਤ ਹੀ ਅੱਛਾ ਤੇ ਮੰਗਲਮੈ ਹੋਣ ਵਾਲਾ ਹੋ ਸਕੇ। ਮੈਨੂੰ ਇਸ ਨਗਰ ਦੇ ਵਿੱਚ ਆਏ 8 ਮਹੀਨੇ ਹੋਏ ਨੇ। ਇਹ ਮੇਰਾ ਪਹਿਲਾ ਜੋ ਵੱਡਾ ਦਿਨ ਹੈ ਇਸ ਜਗ੍ਹਾ ਤੇ, ਤੋ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਇਸ ਜਗ੍ਹਾ ਤੇ, ਇਸ ਨਗਰ ਦਾ ਜੋ ਪਿਆਰ ਹੈ ਪ੍ਰਭੂ ਯੀਸ਼ੂ ਮਸੀਹ ਦੇ ਪ੍ਰਤੀ। ਅਸੀਂ ਜੋ ਸੰਤ ਲੋਕ ਹੈ, ਦਾਸ ਲੋਕ ਹੈ ਜਾਂ ਸਾਡੀ ਕਲੀਸਿਆ ਹੈ, ਇਹ ਜਿੰਨੇ ਵੀ ਲੋਕ ਸਾਡਾ ਸਵਾਗਤ ਕਰ ਰਹੇ ਨੇ, ਇਹ ਦਰਸਾ ਰਹੇ ਨੇ ਪ੍ਰਭੂ ਯੀਸ਼ੂ ਮਸੀਹ ਦੇ ਪਿਆਰ ਨੂੰ। ਕਿਉਂਕਿ ਜਦੋਂ ਪਰਮੇਸ਼ਰ ਦੀ ਬਾਣੀ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਦਾਸ ਨੂੰ ਆਪਣੇ ਘਰ ਦੇ ਵਿੱਚ ਕਬੂਲ ਕਰਦਾ ਹੈ, ਉਹ ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕਰਦਾ ਹੈ। ਸੋ ਇਹ ਸਭ ਜੋ ਲੋਕ, ਨਗਰ ਦੇ ਜਿੰਨੇ ਵੀ ਲੋਕ ਨੇ, ਜਿੰਨੇ ਵੀ ਕੌਮਾਂ ਦੇ ਲੋਕ ਨੇ, ਜਿੰਨੇ ਵੀ ਸਾਡੇ ਜਥੇਬੰਦੀਆਂ ਨੇ, ਜਿੰਨੇ ਵੀ ਸਾਡੇ ਇਸ ਜਗ੍ਹਾ ਤੇ ਲੋਕ ਖਲੋਤੇ ਨੇ, ਸਭ ਪਰਮੇਸ਼ਵਰ ਦੇ ਨਾਮ ਨੂੰ ਵਡਿਆਈ ਦੇ ਰਹੇ ਨੇ। ਸੋ ਇਸ ਵੱਡੇ ਦਿਨ ਦੇ ਵਿੱਚ ਸਭ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਪਰਮੇਸ਼ਵਰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਦੇ ਪਰਿਵਾਰਾਂ ਦੇ ਉੱਤੇ ਸੁੱਖ ਤੇ ਸਮਰਿੱਧੀ ਬਣਾ ਕੇ ਰੱਖੇ ਤੇ ਇਸ ਵੱਡੇ ਦਿਨ ਦੇ ਦੁਆਰਾ ਪਰਮੇਸ਼ਵਰ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਸੋ ਇੱਕ ਵਾਰੀ ਫੇਰ ਸਭ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮੇਸ਼ਵਰ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। Thank.
ਮੇਰਾ ਨਾਮ ਮੰਗਤ ਮਸੀਹ ਹੈ। ਅੱਜ ਜੋ ਜਿਹੜਾ ਪ੍ਰਭੂ ਦਾ ਨਾਮ ਫੈਲਾਇਆ ਜਾ ਰਿਹਾ, ਪ੍ਰਭੂ ਦਾ ਜਨਮ ਦਿਹਾੜਾ ਅੱਜ, ਜਿਹੜਾ ਹਜ਼ਾਰਾਂ ਸਾਲ ਪਹਿਲਾਂ ਨਬੀਆਂ ਨੇ ਇਸ ਭਵਿੱਖਬਾਣੀ ਨੂੰ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਸੀ, ਇੱਕ ਨਬੀ ਦੁਨੀਆ ਤੇ ਆਏਗਾ ਜੋ ਪਾਪਾਂ ਤੋਂ ਆਜ਼ਾਦ ਕਰਾਏਗਾ। ਅੱਜ ਉਸੇ ਦਿਨ ਦੇ ਵਿੱਚ ਅਸੀਂ ਇਸ 25 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ। ਸਾਰਾ ਭਾਈਚਾਰਾ, ਸਿੱਖ ਭਾਈਚਾਰਾ, ਹਰ ਇੱਕ ਭਾਈਚਾਰਾ ਸਾਡੇ ਨਾਲ ਹਰ ਸਾਲ ਸਹਿਯੋਗ ਕਰਦਾ। ਇਸੇ ਤਰ੍ਹਾਂ ਸਹਿਯੋਗ ਬਣਿਆ ਰਹੇ, ਸਾਡਾ ਭਾਈਚਾਰਕ ਸਾਂਝ ਬਣੀ ਰਹੇ। ਇਹੀ ਗੱਲਾਂ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਲਾਲ ਸਿੰਘ ਦਾ ਬੇਟਾ ਫੌਜੀ ਸਾਹਿਬ, ਪ੍ਰਭੂ ਦਾ ਪਿਆਰ ਕਰਦੇ ਨੇ।
ਮੇਰਾ ਨਾਮ ਦਲਜੀਤ ਮਸੀਹ ਹੈ ਜੀ, ਪਿੰਡ ਕੋਟ ਸੰਤੋਖ ਰਾਏ, ਡਿਸਟ੍ਰਿਕਟ ਗੁਰਦਾਸਪੁਰ। ਮੈਂ ਸਲਵੇਸ਼ਨ ਆਰਮੀ ਦਾ ਕੋਰ ਸੈਕਟਰੀ ਹਾਂ। ਪਰਮੇਸ਼ਰ ਦੀ ਕਿਰਪਾ ਨਾਲ ਬਹੁਤ ਲੰਬੇ ਸਮੇਂ ਤੋਂ ਸੇਵਾ ਕਰਨ ਦਾ ਮੌਕਾ ਮਿਲਿਆ। ਇਹ ਸਾਰੀ ਪਰਮੇਸ਼ਰ ਦੀ ਕਿਰਪਾ ਵਾ। ਇਹ ਜਿਹੜੀ ਸ਼ੋਭਾ ਯਾਤਰਾ ਅੱਜ ਚੱਲ ਰਹੀ ਆ, ਇਹ ਸਾਡੇ ਵੱਡ ਵਡੇਰਿਆਂ ਦੇ ਸਮੇਂ ਤੋਂ ਚੱਲ ਰਹੀ ਆ, ਬਹੁਤ ਪੁਰਾਣੇ ਸਮੇਂ ਤੋਂ। ਉਸੇ ਰੀਤ ਨੂੰ ਲੈ ਕੇ ਅੱਜ ਵੀ ਅਸੀਂ ਸ਼ੋਭਾ ਯਾਤਰਾ ਲੈ ਕੇ ਜਾ ਰਹੇ ਹਾਂ। 25 ਦਸੰਬਰ ਨੂੰ ਹਰ ਸਾਲ ਨਿਕਲਦੀ ਆ, ਜਿਹੜਾ ਕਿ ਇਸ ਨਗਰ ਦੇ ਵਿੱਚ ਸਾਡਾ ਸਭ ਭਾਈਚਾਰਾ ਏਕਤਾ ਦੇ ਨਾਲ ਚੱਲਦਾ ਵਾ ਔਰ ਸੰਯੋਗ ਦੇ ਨਾਲ ਚੱਲਦਾ ਵਾ। ਸਾਡੇ ਸਰਪੰਚ ਸਾਹਿਬ ਵੀ ਸਾਡੇ ਕੋਲ ਖੜ੍ਹੇ ਨੇ। ਸਾਰੇ ਹੀ ਭਾਈਚਾਰੇ ਇੱਕ ਦੂਜੇ ਦੀ ਭਾਈਚਾਰਕ ਸਾਡੀ ਸਾਂਝ ਆ ਔਰ ਇੱਕ ਦੂਸਰੇ ਦਾ ਅਸੀਂ ਸਤਿਕਾਰ ਔਰ ਮਾਣ ਕਰਦੇ ਆ। ਜਦੋਂ ਸਾਡੀਆਂ ਸ਼ੋਭਾ ਯਾਤਰਾ ਨਿਕਲਦੀਆਂ ਨੇ ਤੇ ਸਾਡਾ ਸਾਰਾ ਨਗਰ ਸਵਾਗਤ ਕਰਦਾ ਵਾ। ਜਦੋਂ ਦੂਸਰੇ ਸਿੱਖ ਭਾਈਚਾਰੇ ਦੀਆਂ ਸ਼ੋਭਾ ਯਾਤਰਾ ਨਿਕਲਦੀਆਂ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਕੀ ਮੈਸੇਜ ਦੇਣਾ ਚਾਹੋਗੇ ਵੱਡੇ ਦਿਨ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਡੀਆਂ ਸਭ ਦੀਆਂ ਇਹੀ ਸ਼ੁਭਕਾਮਨਾ ਨੇ, ਸਭ ਕਲੀਸਿਆ, ਸਭ ਲੋਕਾਂ ਨੂੰ ਪਰਮੇਸ਼ਰ ਦਾ ਇਸ ਧਰਤੀ ਤੇ ਆਉਣ ਦਾ ਇੱਕ ਹੀ ਮਕਸਦ ਹੀ ਵੀ ਸਭ ਲੋਕ ਬਚਾਏ ਜਾਣ। ਪ੍ਰਭੂ ਯਸੂ ਮਸੀਹ ਧਰਤੀ ਤੇ ਇਸੇ ਕੰਮ ਨੂੰ ਆਇਆ ਸੀ ਕਿ ਸਭ ਲੋਕ ਬਚਾਏ ਜਾਣ ਆਪਣੇ ਨਸ਼ਿਆਂ ਤੋਂ, ਬਿਮਾਰੀਆਂ ਤੋਂ, ਤਰ੍ਹਾਂ ਤਰ੍ਹਾਂ ਦੀਆਂ ਗੁਲਾਮੀਆਂ ਦੇ ਵਿੱਚ ਲੋਕ ਜਕੜੇ ਆ। ਪਰਮੇਸ਼ਰ ਇਹੀ ਚਾਹੁੰਦਾ ਵਾ ਕਿ ਸਭ ਲੋਕ ਆਜ਼ਾਦ ਹੋ ਜਾਣ।